ਸਾਲ ਦੋਸਤੋ ਹੁਣੇ-ਹੁਣੇ ਪੰਜਾਬੀਆਂ ਦਲ ਫੇਰ ਹੋਇਆ ਹਮਲਾ ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਹੱਦ ਤੋ ਆ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਹਿਮਾਚਲ ਜਾ ਰਹੇ ਪੰਜਾਬੀਆਂ ਨਾਲ ਕੁੱਟ ਮਾਰ ਦੀਆਂ ਘਟਨਾਵਾਂ ਰੁਕਾਂ ਦਾ ਨਾਂ ਨਹੀਂ ਲੈ ਰਹੀਆਂ ਜਾਣਕਾਰੀ ਮੁਤਾਬਕ ਬੀਤੇ ਦਿਨ ਫਲੋਰ ਤੋਂ ਮਨੀਕਰਨ ਸਾਹਿਬ ਗਏ ਕਾਉਂਸਲਰ ਪਤੀ ਲਖਵਿੰਦਰ ਲੱਖੂਦੇ ਉਸ ਦੇ ਚਾਰਜ ਸਹਾਇ ਤੇ ਜਾਗਲੇਵਾ ਹਮਲਾ ਕਰ ਦਿੱਤਾ ਲੱਖੂਨ ਦੱਸਿਆ ਹੈ ਕਿ ਸ਼੍ਰੀ ਮਨੀਕਰਨ ਸਾਹਿਬ ਨਜ਼ਦੀਕ ਗੱਡੀ ਖਰਾਬ ਹੋਣ ਕਰਕੇ ਉਹ ਸੜਕ ਤੇ ਰੁਕੇ ਰਹੇ ਸਾਂਦਿ ਕ੍ਰਿਬ ਤੜਕੇ 3 ਵਜੇ 12 ਵਿਅਕਤੀਆਂ ਤੇ ਤਿੰਨ ਔਰਤਾਂ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਗਏ ਤੇ ਬਾਹਰ ਨਿਕਲਦੇ ਸਾਰੀ ਦਾਤਰ ਤੇ ਡਾਂਗਾ ਮਾਰਨੀ ਸ਼ੁਰੂ ਕਰ ਦਿੱਤੀਆਂ ਗਈਆਂ। ਇਸ ਕਾਰਨ ਉਸਦੇ ਦੋ ਹਿੱਸਿਆਂ ਤੋਂ ਬਾਹਰ ਉੱਟ ਗਈ ਐ ਤੇ ਉਸਦੇ ਸਾਥੀਆਂ ਵਿੱਚੋਂ ਇੱਕ ਦੇ ਸਿਰ ਤੇ ਇੱਕ ਨੂੰ ਮੋਢੇ ਤੇ ਦਾਤ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਲੱਖੋ ਨੇ ਦੱਸਿਆ ਹੈ ਕਿ ਉਹਨਾਂ ਨੇ ਖੱਡ 'ਚ ਸ਼ਾਲਾ ਮਾਰ ਕੇ ਆਪਣੀ ਜਾਨ ਬਚਾਈ ਤੇ ਕਿਸੇ ਟਾਬੇ ਵਾਲੇ ਦੀ ਮਦਦ ਨਾਲ ਪੁਲਿਸ ਬੁਲਾਈ। ਉਹਨਾਂ ਉੱਥੇ ਕਿਸੇ ਪੁਲਿਸ ਤੋਂ ਮੁਰਲੀ ਸਾਹਿਤਾ ਲਈ ਤੇ ਮੋਥੇ ਮੌਜੂਦ ਡਰਗ ਡਾਕਟਰ ਦੇ ਵੱਲੋਂ ਵੀ ਦੱਸਿਆ ਹੈ ਕਿ ਪੰਜਾਬੀਆਂ ਤੇ ਹੋ ਰਹੇ ਹਮਲੇ ਦਾ ਅੱਜ ਚੌਥਾ ਕੇਸ ਸਾਡੇ ਕੋਲ ਆਇਆ ਹੈ ਤੁਹਾਡੇ ਕੀ ਵਿਚਾਰ ਨੇ ਕਿ ਪੰਜਾਬੀਆਂ ਤੇ ਹਮਲੇ ਕਿਉਂ ਹੋ ਰਹੇ ਨੇ